ਜ਼ਿਮਨੀ ਚੋਣਾਂ ਦੇ ਮੱਦੇਨਜ਼ਰ ਅਕਾਲੀ ਦਲ ਦਾ ਕਲੇਸ਼ ਕਾਫੀ ਵਧਦਾ ਜਾ ਰਿਹਾ। ਕੀ ਵਿਕਰਮ ਮਜੀਠੀਆ ਇਸ ਕਲੇਸ਼ ਦੇ ਪਿੱਛੇ ਨੇ? ਕੀ ਡਾਕਟਰ ਦਲਜੀਤ ਸਿੰਘ ਚੀਮਾ ਇਸ ਕਲੇਸ਼ ਦੇ ਪਿੱਛੇ ਨੇ? ਜਾਂ ਫਿਰ ਬ੍ਰਹਮਪੁਰਾ ਦਾ ਧੜਾ ਇਸ ਕਲੇਸ਼ ਦੇ ਪਿੱਛੇ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਡੇਰਾ ਬਾਬਾ ਨਾਨਕ ਦੇ ਵਿੱਚ ਸਥਿਤੀਆਂ ਕਾਫੀ ਉਲਝ ਚੁੱਕੀਆਂ ਨੇ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੇ ਜ਼ਿਮਨੀ ਚੋਣ ਹੋਣੀ ਹੈ। ਦਾਅਵੇਦਾਰ ਦੋ ਨੇ ਤੇ ਦੋ ਧੜੇ ਆਹਮੋ ਸਾਹਮਣੇ ਹੁੰਦੇ ਜਾਪਦੇ ਨੇ। ਕਿਹੜੇ ਧੜੇ ਨੇ, ਕੀ ਸਥਿਤੀਆਂ ਨੇ, ਅਕਾਲੀ ਦਲ ਜ਼ਿਮਨੀ ਚੋਣਾਂ ਤੋਂ ਪਹਿਲਾਂ ਕਿਸ ਵੱਡੇ ਸਿਆਪੇ ਵੱਲ ਵਧ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਡੇਰਾ ਬਾਬਾ ਨਾਨਕ ਅਕਾਲੀ ਦਲ ਦੇ ਲਈ ਬੜਾ ਮਹੱਤਵਪੂਰਨ ਹੈ। ਅਕਾਲੀ ਦਲ ਦੀ ਵੋਟ ਇੱਥੇ ਚੰਗੀ ਖਾਸੀ ਹੈ। ਇਹ ਹਲਕਾ ਕਿਸੇ ਨਾ ਕਿਸੇ ਤਰੀਕੇ ਅਕਾਲੀ ਦਲ ਜਿੱਤਦਾ ਵੀ ਆਇਆ। ਵੱਡੇ ਆਗੂ ਇੱਥੋਂ ਚੋਣ ਲੜਦੇ ਰਹੇ, ਨਿਰਮਲ ਸਿੰਘ ਕਾਹਲੋਂ, ਸੁੱਚਾ ਸਿੰਘ ਲੰਗਾਹ ਵਰਗੇ ਵੱਡੇ ਆਗੂ ਇਸ ਚੋਣਾਂ ਦੇ ਵਿੱਚ ਜਿਹੜੇ ਆ ਉਹ ਲਗਾਤਾਰ ਇੱਥੋਂ ਜਿੱਤਦੇ ਹਾਰਦੇ ਆਏ ਆ। ਇਸ ਵਾਰ ਜ਼ਿਮਨੀ ਚੋਣ ਹੋਣੀ ਹੈ। ਉਹਨਾਂ ਦੇ ਸਾਹਮਣੇ ਸੁਖਜਿੰਦਰ ਸਿੰਘ ਰੰਧਾਵਾ ਵਰਗਾ ਕੱਦਾਵਰ ਆਗੂ ਹੈ ਤੇ ਦੂਜੇ ਪਾਸੇ ਇਹ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸੱਤਾ ਆ। ਇਹ ਸਭ ਕਾਸੇ ਦੇ ਬਾਵਜੂਦ ਅਕਾਲੀ ਦਲ ਕੀ ਆਪਣੇ ਸਾਰੇ ਚੀਜ਼ਾਂ ਨੂੰ ਸਮੇਟ ਸਕੇਗਾ? ਇਹ ਇੱਕ ਵੱਡਾ ਪ੍ਰਸ਼ਨ ਹੈ। ਪਰ ਉਸ ਪ੍ਰਸ਼ਨ ਦਾ ਇੱਕ ਜਵਾਬ ਇਹ ਆਉਂਦਾ ਹੈ ਕਿ ਮੁਸ਼ਕਲ ਲੱਗਦਾ ਹੈ। ਕਿਉਂ? ਕਿਉਂਕਿ ਧੜੇਬੰਦੀ ਵੱਡੀ ਹੈ। ਅਕਾਲੀ ਦਲ ਦੇ ਉੱਥੇ ਦੋ ਦਾਅਵੇਦਾਰ ਨੇ। ਪਹਿਲਾ ਨਾਂ ਜਿਹੜਾ ਜ਼ਿਆਦਾ ਚਰਚਾ 'ਚ ਚਲਵਾਇਆ ਜਾ ਰਿਹਾ ਜਾਂ ਚੱਲ ਰਿਹਾ ਹੈ, ਉਹ ਹੈ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਸੁਖਜਿੰਦਰ ਸਿੰਘ ਸੋਨੂ ਲੰਗਾਹ ਦਾ। ਸੋਨੂ ਲੰਗਾਹ ਵਰਸਸ ਅਕਾਲੀ ਦਲ ਦੇ ਅੰਦਰ ਹੋਇਆ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ। ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਪੁਰਾਣੇ ਅਕਾਲੀ ਨੇ ਤੇ ਬ੍ਰਹਮਪੁਰਾ, ਰਣਜੀਤ ਸਿੰਘ ਬ੍ਰਹਮਪੁਰਾ ਦੇ ਕੈਂਪ ਦੇ, ਮਰਹੂਮ ਰਣਜੀਤ ਸਿੰਘ ਬ੍ਰਹਮਪੁਰਾ ਦੇ ਕੈਂਪ ਦੇ ਬੰਦੇ ਮੰਨੇ ਜਾਂਦੇ ਨੇ। ਉਹ ਪਹਿਲਾਂ 2017 'ਚ ਆਮ ਆਦਮੀ ਪਾਰਟੀ 'ਚ ਚਲੇ ਗਏ ਸੀ। ਉਹਨਾਂ ਨੇ ਡੇਰਾ ਬਾਬਾ ਨਾਨਕ ਦੀ ਵਿਧਾਨ ਸਭਾ ਚੋਣ ਲੜੀ ਸੀ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ। ਉਹ ਚੋਣ ਹਾਰ ਗਏ ਤੇ ਉਹਨਾਂ ਨੂੰ ਮਹਿਜ਼ 20,000, 17-18 ਹਜ਼ਾਰ ਵੋਟ ਪਈ। ਉਸ ਤੋਂ ਬਾਅਦ ਉਹਨਾਂ ਨੇ ਰੀਜੁਆਇਨ ਕਰ ਲਈ ਅਕਾਲੀ ਦਲ। 2021 ਦੇ ਸਮਥਿੰਗ ਆ ਗਏ ਉਹਨਾਂ ਨੇ ਇਸ ਦੇ ਨੇੜੇ ਤੇੜੇ ਉਹ ਅਕਾਲੀ ਦਲ ਚ ਆ ਗਏ। ਇਸ ਸਮੇਂ ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਦੇ ਲਈ ਅਕਾਲੀ ਦਲ ਦੀ ਲਿਸਟ ਦੇ ਵਿੱਚ ਦੋ ਨਾਂ ਨੇ। ਕਿਹਾ ਜਾਂਦਾ ਹੈ ਕਿ ਪਾਰਲੀਮੈਂਟਰੀ ਬੋਰਡ ਵੀ ਇਹਨਾਂ ਦੋਵਾਂ ਨਾਵਾਂ ਤੇ ਚਰਚਾ ਕਰ ਰਿਹਾ। ਲੋਕਲ ਮੀਡੀਆ ਰਿਪੋਰਟਾਂ ਤੇ ਸੂਤਰਾਂ ਦੇ ਹਵਾਲੇ ਨਾਲ ਇਹ ਖਬਰ ਆ ਰਹੀ ਹੈ ਕਿ ਦੋਵੇਂ ਧੜੇ ਆਹਮੋ ਸਾਹਮਣੇ ਹੋ ਚੁੱਕੇ ਨੇ। ਸੁੱਚਾ ਸਿੰਘ ਲੰਗਾਹ ਦੇ ਧੜੇ ਦੀ ਹਮਾਇਤ ਡਾਕਟਰ ਦਲਜੀਤ ਸਿੰਘ ਚੀਮਾ ਤੇ ਅਕਾਲੀ ਦਲ 'ਚ ਮਾਝੇ ਦੇ ਜਰਨੈਲ ਕਹੇ ਜਾਂਦੇ ਵਿਕਰਮ ਸਿੰਘ ਮਜੀਠੀਆ ਕਰਦੇ। ਵਿਕਰਮ ਸਿੰਘ ਮਜੀਠੀਆ ਲੰਬੇ ਸਮੇਂ ਤੋਂ ਬੈਕਿੰਗ ਕਰਦੇ ਆ ਰਹੇ ਆ। ਵਿਕਰਮ ਸਿੰਘ ਮਜੀਠੀਆ ਦੀ ਬੈਕਿੰਗ ਦੇ ਕਾਰਨ ਹੀ ਸੁੱਚਾ ਸਿੰਘ ਲੰਗਾਹ ਨੂੰ ਜਿਸ ਤਰ੍ਹਾਂ ਨਾਲ ਉਭਾਰਿਆ ਤੇ ਇਸ ਸਾਰੇ ਕਾਂਡ ਦੇ, ਨੀਲੀ ਪੀਲੀ ਫਿਲਮ ਵਾਲੇ ਕਾਂਡ ਦੇ ਬਾਵਜੂਦ ਵੀ ਅਕਾਲੀ ਦਲ ਦੇ ਅੰਦਰ ਉਹਨਾਂ ਨੂੰ ਸੁਰੱਖਿਆ ਛਤਰੀ ਦਿੱਤੀ ਰੱਖੀ, ਉਹ ਵਿਕਰਮ ਸਿੰਘ ਮਜੀਠੀਆ ਸੀ। ਉਹਨਾਂ ਦੇ ਕਾਰਨ ਹੀ ਇਹ ਹੋਈ।
ਹੁਣ ਸੁੱਚਾ ਸਿੰਘ ਲੰਗਾਹ ਐਂਡ ਪਰਿਵਾਰ ਨੂੰ, ਯਾਨੀ ਕਿ ਉਹਨਾਂ ਦੇ ਪੁੱਤਰ ਸੋਨੂ ਲੰਗਾਹ ਨੂੰ ਬੈਕ ਕਰ ਰਹੇ ਨੇ ਵਿਕਰਮ ਮਜੀਠੀਆ ਤੇ ਡਾਕਟਰ ਦਲਜੀਤ ਚੀਮਾ। ਉਧਰ ਦੂਜੇ ਪਾਸੇ ਮੰਨਿਆ ਜਾਂਦਾ ਹੈ ਕਿ ਅਕਾਲੀ ਦਲ ਦਾ ਜਿਹੜਾ ਵਿਕਰਮ ਮਜੀਠੀਆ ਤੋਂ ਬਿਨਾਂ ਵਾਲਾ ਧੜਾ, ਜਿਹਦੀ ਅਗਵਾਈ ਵੱਖ-ਵੱਖ ਆਗੂ ਕਰ ਰਹੇ ਨੇ, ਉਹ 'ਚ ਬਹੁਤ ਸਾਰੇ ਨਾਂ ਨੇ, ਉਹ ਧੜਾ ਜਿਹੜਾ ਹੈ ਉਹ ਬੈਕ ਕਰ ਰਿਹਾ ਹੈ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੂੰ। ਸਵਾਲ ਇੱਥੇ ਇਹ ਹੈ ਕਿ ਕਿਸ ਨੂੰ ਟਿਕਟ ਮਿਲੇਗੀ, ਕੌਣ ਇਸ ਖਹਿਬਾਜ਼ੀ ਚੋਂ ਜਿੱਤ ਕੇ ਅੱਗੇ ਜਾਵੇਗਾ। ਇਸ ਸਭ ਕਾਸੇ ਦੇ ਬਾਵਜੂਦ ਦੋਵੇਂ ਧੜੇ ਆਪਸ ਦੇ ਵਿੱਚ ਗੁੱਥਮ ਗੁੱਥੀ ਨੇ। ਅੰਦਰ ਖਾਤੇ ਰਿਪੋਰਟਾਂ ਇਹ ਆ ਰਹੀਆਂ ਨੇ ਕਿ ਦੋਵੇਂ ਧੜੇ ਟਿਕਟ ਨੂੰ ਲੈ ਕੇ ਗੁੱਥਮ ਗੁੱਥੀ ਨੇ। ਇੱਕ ਸੋਨੂ ਲੰਗਾਹ ਤੇ ਖੁਸ਼ਹਾਲਪੁਰ ਹੁਣੀ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ। ਵਿਕਰਮ ਮਜੀਠੀਆ ਤੇ ਡਾਕਟਰ ਦਲਜੀਤ ਚੀਮਾ ਅਕਾਲੀ ਦਲ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਜਦੋਂ ਤੁਸੀਂ ਕਿਸੇ ਦੋ ਬੰਦੇ ਆਪਸ 'ਚ ਲੜ ਰਹੇ ਹੋਣ, ਤੁਸੀਂ ਕਿਸੇ ਨੂੰ ਬੈਕ ਕਰੋ, ਤੁਸੀਂ ਵੱਡੇ ਆਗੂ ਹੋਵੋ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਪੁਆੜੇ ਦੀ ਜੜ ਮੰਨੇ ਜਾਂਦੇ ਹੋ। ਪੰਜਾਬੀ 'ਚ ਕਿਹਾ ਜਾਂਦਾ ਕਿ ਪੁਆੜੇ ਦੀ ਜੜ ਨੇ। ਇਸ ਸਮੇਂ ਡੇਰਾ ਬਾਬਾ ਨਾਨਕ ਵਾਲੇ ਕਲੇਸ਼ ਦੀ ਪੁਆੜੇ ਦੀ ਜੜ ਮੇਰੇ ਖਿਆਲ ਦੇ ਨਾਲ ਵਿਕਰਮ ਮਜੀਠੀਆ ਤੇ ਡਾਕਟਰ ਚੀਮਾ ਨੇ, ਇਹ ਪੁਆੜੇ ਦੀ ਜੜ ਨੇ। ਮੈਂ ਨਹੀਂ ਕਹਿੰਦਾ ਕਿ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ, ਮਿਲਣੀ ਚਾਹੀਦੀ ਹੈ, ਜਾਂ ਗੁਰਪ੍ਰਤਾਪ ਖੁਸ਼ਹਾਲਪੁਰ ਨੂੰ ਮਿਲਣੀ ਚਾਹੀਦੀ ਹੈ। ਇਹ ਅਕਾਲੀ ਦਲ ਦਾ ਆਪਣਾ ਮਸਲਾ ਹੈ। ਸਵਾਲ ਇਹ ਹੈ ਕਿ ਅਕਾਲੀ ਦਲ ਜਿਸ ਸਥਿਤੀ ਚੋਂ ਲੰਘ ਰਿਹਾ ਹੈ, ਜਿਸ ਸਥਿਤੀ 'ਚ ਅਕਾਲੀ ਦਲ ਇਸ ਸਮੇਂ ਜਾ ਚੁੱਕਿਆ ਹੈ, ਅਕਾਲੀ ਦਲ ਦੀ ਬੇੜੀ 'ਚੋਂ ਹਰ ਰੋਜ਼ ਛੜੱਪੇ ਵੱਜ ਰਹੇ ਨੇ। 35 ਸਾਲਾਂ ਦਾ ਜਰਾਨਾ ਛੱਡ ਕੇ ਡਿੰਪੀ ਢਿੱਲੋਂ ਅਕਾਲੀ ਦਲ ਦੀ ਬੇੜੀ 'ਚੋਂ ਛੜੱਪਾ ਮਾਰ ਕੇ ਆਮ ਆਦਮੀ ਪਾਰਟੀ ਦੀ ਬੇੜੀ 'ਚ ਸਵਾਰ ਹੋ ਗਏ ਤੇ ਹੁਣ ਗਿੱਦੜਬਾਹੇ ਵਾਲਾ ਚੱਪੂ ਜਿਹੜਾ ਉਹਨਾਂ ਦੇ ਹੱਥ ਫੜਾਉਣ ਦੀ ਤਿਆਰੀ 'ਚ ਹੈ ਆਮ ਆਦਮੀ ਪਾਰਟੀ। ਇਸ ਸਭ ਕਾਸੇ ਦੇ ਦਰਮਿਆਨ ਅਕਾਲੀ ਦਲ ਦੇ ਅੰਦਰ ਜੇਕਰ ਇਹ ਨਵਾਂ ਪੁਆੜਾ ਛਿੜਦਾ ਤਾਂ ਇਹ ਕਾਫੀ ਰੰਗ ਦਿਖਾ ਸਕਦਾ। ਆਉਂਦੇ ਦਿਨ ਇਸ ਨਵੇਂ ਪੁਆੜੇ ਦੇ ਕਾਰਨ ਅਕਾਲੀ ਦਲ ਲਈ ਕਾਫੀ ਚੀਜ਼ਾਂ ਮੁਸ਼ਕਲ ਵਾਲੀਆਂ ਹੋ ਸਕਦੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਇੱਕ ਧੜੇ ਨੂੰ ਟਿਕਟ ਨਾ ਮਿਲੀ, ਮੰਨ ਲਓ ਕਿ ਵਿਕਰਮ ਮਜੀਠੀਆ ਜਿਸ ਧੜੇ ਨੂੰ ਸਪੋਰਟ ਕਰ ਰਹੇ ਨੇ, ਡਾਕਟਰ ਦਲਜੀਤ ਚੀਮਾ, ਸੁੱਚਾ ਸਿੰਘ ਲੰਗਾਹ ਦੇ ਪੁੱਤਰ ਸੋਨੂ ਲੰਗਾਹ ਨੂੰ, ਜੇ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਫਿਰ ਬੇੜੀ 'ਚ ਵੱਟੇ ਪਾਉਣ ਦਾ ਕੰਮ ਜਿਹੜਾ ਉਹ ਖੁਸ਼ਹਾਲਪੁਰ ਹੁਣੀ ਕਰਨਗੇ। ਦੂਜੀ ਗੱਲ ਹੈ ਕਿ ਖੁਸ਼ਹਾਲਪੁਰ ਹੁਣਾਂ ਵਾਲਾ ਧੜਾ ਕਮਜ਼ੋਰ ਜ਼ਰੂਰ ਨਜ਼ਰ ਆਉਂਦਾ, ਪਰ ਧਰਾਤਲ ਤੇ ਚੀਜ਼ਾਂ ਕਾਫੀ ਮੈਨੇਜ ਕਰਨ ਦੇ ਜਿਹੜਾ ਉਹ ਕਾਬਲ ਹੈ। ਤੁਸੀਂ ਦੇਖਿਆ ਹੋਣਾ ਕਿ ਰਵੀ ਕਰਨ ਸਿੰਘ ਕਾਹਲੋਂ 500 ਵੋਟ ਤੇ ਹਾਰੇ ਹੈ। ਉਹ ਸ਼ਰੇਆਮ ਇਲਜ਼ਾਮ ਲਾਉਂਦੇ ਆ ਕਿ ਸੁੱਚਾ ਸਿੰਘ ਲੰਗਾਹ ਐਂਡ ਕੰਪਨੀ ਨੇ ਉਹਨਾਂ ਨੂੰ ਹਰਵਾਇਆ ਹੈ। ਰਵੀ ਕਰਨ ਸਿੰਘ ਕਾਹਲੋਂ ਸ਼ਰੇਆਮ ਇਹ ਗੱਲ ਹੀ ਨਹੀਂ, ਇਲਜ਼ਾਮ ਲਾਉਂਦੇ ਨੇ ਕਿ ਵਿਕਰਮ ਮਜੀਠੀਆ ਹੁਣੀ ਸੁੱਚਾ ਸਿੰਘ ਲੰਗਾਹ ਨੂੰ ਜਾਣਬੁੱਝ ਕੇ ਜਿਹੜਾ ਉਹ ਪੁਸ਼ ਕਰਦੇ ਆ, ਜਿਸ ਕਰਕੇ ਹਲਕੇ 'ਚ ਸਥਿਤੀਆਂ ਵਿਗੜਦੀਆਂ ਰਹੀਆਂ। ਰਵੀ ਕਰਨ ਸਿੰਘ ਕਾਹਲੋਂ 500 ਵੋਟ ਤੇ ਹਾਰੇ, ਬਹੁਤ ਸੋਹਣੀ ਮਾਰਜਨ ਨਾਲ, ਉਹ ਵੀ ਵੇਲੇ ਦੇ ਮੁੱਖ ਮੰਤਰੀ, ਮਾਫ ਕਰਨਾ, ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਤੋਂ। ਇਹ ਇੱਕ ਵੱਡਾ ਚੈਲੰਜ ਸੀ, ਉਹ ਫਿਰ ਵੀ ਲੜੇ ਤੇ 500 ਵੋਟ ਤੇ ਹਾਰ ਗਏ। ਉਹ ਇਲਜ਼ਾਮ ਲਾਉਂਦੇ ਆ ਕਿ ਲੰਗਾਹ ਧੜੇ ਨੇ ਹਰਾਇਆ, ਮਜੀਠੀਆ ਧੜੇ ਨੇ ਹਰਾਇਆ।
ਉਹਨਾਂ ਨੇ ਇਸੇ ਕਰਕੇ ਅਕਾਲੀ ਦਲ ਛੱਡਿਆ ਤੇ ਉਹ ਬੀਜੇਪੀ 'ਚ ਚਲੇ ਗਏ। ਅੱਜ ਕੱਲ੍ਹ ਉਹਨਾਂ ਦੀਆਂ ਚਰਚਾਵਾਂ ਨੇ ਕਿ ਉਹ ਆਮ ਆਦਮੀ ਪਾਰਟੀ 'ਚ ਜਾ ਸਕਦੇ ਹੈ, ਹਾਲਾਂਕਿ ਇਹਦੇ ਬਾਰੇ ਕੋਈ ਬਹੁਤਾ ਤਸੱਲੀ ਬਖਸ਼ ਚੀਜ਼ਾਂ ਸਪਸ਼ਟ ਨਹੀਂ ਹੋ ਰਹੀਆਂ, ਅਲੱਗਾ ਗੱਲ ਹੈ। ਜੇ ਵਿਕਰਮ ਮਜੀਠੀਆ ਹੁਣੀ ਇਸੇ ਤਰ੍ਹਾਂ ਨਾਲ ਕਰਦੇ ਰਹੇ, ਫਿਰ ਪਾਰਟੀ ਦਾ ਹੋਰ ਨੁਕਸਾਨ ਹੋਵੇਗਾ। ਇਹ ਤੋਂ ਤਾਂ ਇਹੀ ਗੱਲ ਹੈ ਕਿ ਇੱਕ ਵੱਡਾ ਆਗੂ ਚਲੇ ਗਿਆ, ਇੱਕ ਵੱਡੇ ਟਕਸਾਲੀ ਪਰਿਵਾਰ ਚੋਂ ਬੰਦਾ ਸੀ ਰਵੀ ਕਰਨ ਕਾਹਲੋਂ, ਕੋਈ ਮਾੜੀ ਮੋਟੀ ਚੀਜ਼ ਤਾਂ ਨਹੀਂ ਸੀ ਮਾਝੇ ਦੇ ਅੰਦਰ। ਨਿਰਮਲ ਸਿੰਘ ਕਾਹਲੋਂ ਦਾ ਪੁੱਤਰ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਅਤਿ ਨਜ਼ਦੀਕੀ ਵਿਅਕਤੀਆਂ ਚੋਂ ਇੱਕ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਕੀ ਇਸ ਬਗਾਵਤ ਨੂੰ ਰੋਕਣ 'ਚ ਕਾਮਯਾਬ ਹੋਵੇਗਾ, ਜਾਂ ਫਿਰ ਵਿਕਰਮ ਮਜੀਠੀਆ ਹੁਣੀ ਇਸੇ ਤਰ੍ਹਾਂ ਨਾਲ ਧੜੇਬੰਦੀ ਕਰਦੇ ਰਹਿਣਗੇ ਡਾਕਟਰ ਦਲਜੀਤ ਚੀਮਾ ਹੁਣੀ? ਸੂਤਰ ਦੱਸਦੇ ਆ ਕਿ ਇਹਨਾਂ ਦੋਵਾਂ ਦੀ ਸ਼ਹਿ ਦੇ ਉੱਤੇ ਹੀ ਸੁੱਚਾ ਸਿੰਘ ਲੰਗਾਹ ਦਾ ਪੁੱਤਰ ਜਿਹੜਾ ਉਹ ਪੱਟਾਂ ਤੇ ਥਾਪੀਆਂ ਮਾਰ ਰਿਹਾ ਹੈ ਤੇ ਦੂਜੇ ਪਾਸੇ ਜਿਹੜਾ ਦੂਜਾ ਧੜਾ ਹੈ ਉਹ ਇਸ ਕੋਸ਼ਿਸ਼ 'ਚ ਹੈ ਕਿ ਕਿਸੇ ਤਰੀਕੇ ਡੇਗ ਲਿਆ ਜਾਵੇ, ਜਿਹੜੀਆਂ ਥਾਪੀਆਂ ਵੱਜ ਰਹੀਆਂ ਨੇ ਪੱਟਾਂ ਤੇ ਉਹਨਾਂ ਨੂੰ ਰੋਕ ਲਿਆ ਜਾਵੇ ਤੇ ਟਿਕਟ ਗੁਰਪ੍ਰਤਾਪ ਖੁਸ਼ਹਾਲਪੁਰ ਨੂੰ ਦਵਾ ਦਿੱਤੀ ਜਾਵੇ। ਮੈਨੂੰ ਚਾਂਸ ਬਹੁਤ ਘੱਟ ਲੱਗਦੇ ਆ, ਮੈਨੂੰ ਚਾਂਸ ਇਹੀ ਲੱਗਦੇ ਆ ਨਿੱਜੀ ਤੌਰ ਤੇ ਕਿ ਮਜੀਠੀਆ ਧੜਾ ਕਾਫੀ ਡੋਮੀਨੇਟ ਕਰਦਾ ਹੈ ਮਾਝੇ ਦੀ ਸਿਆਸਤ 'ਚ ਵੀ, ਅਕਾਲੀ ਸਿਆਸਤ 'ਚ ਵੀ ਤੇ ਓਵਰਆਲ ਵੀ। ਇਸ ਕਰਕੇ ਟਿਕਟ ਸੋਨੂ ਲੰਗਾਹ ਦੇ ਖਾਤੇ 'ਚ ਹੀ ਜਾਂਦੀ ਹੋਈ ਵਿਖਾਈ ਦਿੰਦੀ ਆ।